ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਲਾਹਮੇ ਵਾਲੀ ਗੱਲ ਨਾ ਪਿੱਛੇ ਰਹਿ ਜੇ। ਦੋ ਟਾਈਮ ਜ਼ਰੂਰੀ ਵੀਡੀਓ ਕਾਲ ਤੇ ਵੀ ਤੁਸੀਂ ਚੁਆਈ ਕਰ ਸਕਦੇ ਜੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ, ਕੋਈ ਆਪਦੀ ਖਰੀਦਦਾਰੀ ਕਰ ਸਕਦਾ। ਪਹੁੰਚਿਆ ਪਿੰਡ ਗੱਗੋ ਬੂਆ, ਜ਼ਿਲ੍ਹਾ ਤਰਨਤਾਰਨ ਸਾਹਿਬ, ਬਾਈ ਦਲਬੀਰ ਸਿੰਘ ਦੇ ਫਾਰਮ ਤੇ। ਸੱਜਣੋ ਤਿੰਨ ਵਹਿੜਾਂ ਲੈ ਕੇ ਆਇਆ ਬਾਈ, ਬੜੇ ਜਾਇਜ਼ ਰੇਟ ਤੇ ਨੇ ਤੇ ਵਹਿੜਾਂ ਦੀ ਬੜੀ ਡਿਮਾਂਡ ਸੀ, ਪਰ ਵਹਿੜਾਂ ਵੀ ਚੰਗੀਆਂ, ਠੀਕ ਆ ਜੀ। ਕ੍ਰੋਸ ਅੰਗ ਵੀ ਆ ਤੇ ਪਿਓਰ ਵੀ ਆ। ਜਿਹੋ ਜਿਹਾ ਮਰਜ਼ੀ ਤੁਸੀਂ ਪੀਸ ਇਹਨਾਂ ਤਿੰਨਾਂ ਚੋਂ ਚੁਣ ਕੇ ਜਿਹੜੀ ਵੀ ਚੰਗੀ ਲੱਗੇ ਖੜ ਸਕਦੇ ਜੇ। ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਸ਼ੁਕਰ ਹੈ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ ਸੰਧੂ ਸਾਹਿਬ। ਹਾਂਜੀ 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 ਵਧੀਆ ਸੰਧੂ ਸਾਹਿਬ।
ਹੋਰ ਸੁਣਾਓ, ਐਡਰੈਸ ਕਰੀਏ ਨੋਟ ਇੱਕ ਵਾਰ।
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਮੋਬਾਈਲ ਨੰਬਰ ਬਾਈ ਜੀ।
ਸਤਾਨਵੇਂ ਅੱਠ ਇੱਕ ਤਿੰਨ ਜ਼ੀਰੋ ਚੁਰਾਨਵੇਂ ਅਠਾਰਾਂ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਡੱਬੀ ਤੋਂ ਹੀ, ਇਹ ਤੋਂ ਹੀ ਕਰ ਲਈਏ।
ਹਾਂਜੀ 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 ਸੰਧੂ ਸਾਹਿਬ। ਹਾਂਜੀ ਹਾਂਜੀ
ਐਂਡ ਤੇ ਭਾਅ ਆਪਾਂ ਫ੍ਰੀ ਵਾਲਾ ਹੀ ਕਰ ਦੇਣਾ ਹੈ।
ਫ੍ਰੀ ਵਾਲੇ ਕਰ ਦਈਏ।
ਠੀਕ ਹੈ, ਠੀਕ ਆ। ਚਲੋ ਕਿੰਨਾ ਕੁ ਦੁੱਧ ਹੋਊਗਾ
ਇਹ ਥੱਲੇ ਸੰਧੂ ਸਾਹਿਬ ਛੇਵਾਂ ਦਿਨ ਹੈ ਸੂਈ ਨੂੰ।
ਜੀ?
ਹਾਂਜੀ, ਇਹ ਤੇਰਾਂ ਚੌਦਾਂ ਤੇ ਚੱਲਣ ਡਈ ਏ।
ਠੀਕ ਆ।
ਹਾਂ
ਤੇ ਬਹਿ ਕੇ ਧਾਰ ਧੂਰੇ ਕਲਵਾ ਦੇ ਹੈ, ਜਿਆਦੀ ਸੀਲ ਸਾਲ ਚੰਗੀ ਹੈ।
ਹਾਂਜੀ ਹਾਂਜੀ
ਲਓ ਸੱਜਣੋ, ਸੀਲ ਸਾਲ ਚੰਗੀ ਆ ਤੇ ਵੰਗਾ ਟੰਗਾ ਵੀ ਜਿਹੜਾ ਨਿਆਣਾ ਜਿਹਨੂੰ ਕਹਿ ਸਕਦੇ ਉਹ ਵੀ ਪਾਉਣ ਦੀ ਨਹੀਂ ਲੋੜ। ਚਵਾਈ ਤੇ ਕਹਿੰਦੀ ਮੈਨੂੰ ਹੀ ਲੱਗੀ ਹੈ, ਪੂਰੀ ਓਕੇ ਰਿਪੋਰਟ ਆ।
ਹਾਂਜੀ
ਘੱਟ ਵਾਲਾ ਲੇਵਾ ਏ, ਮੇਲ ਕਾਫ ਬੱਚਾ ਮਗਰ।
ਅੱਛਾ
ਤੋਰਾ ਚੈੱਕ ਕਰਵਾ ਦਿਓ ਜੀ। ਲਓ ਜੀ ਸੱਜਣੋ, ਬੋਦੀ ਵਾਲੀ ਆ ਪੂਰੀ। ਲਓ ਜੀ, ਲਿਓ, ਜਾਤ ਬਰੀਡ ਪੂਰੀ ਆ, ਨਸਲ ਥਾਂ ਥੁਣ ਵੀ ਚੰਗਾ ਲੱਗਾ। ਹੁਣ ਚੌਦਾਂ ਕਿਲੋ ਦੱਸਿਆ ਜੀ, ਚੌਦਾਂ ਕਿਲੋ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਰੇਟ
ਰੇਟ ਸੰਧੂ ਸਾਹਿਬ ਜਾਇਜ਼ ਹੀ ਕਰਦੇ, ਸਤਵੰਜਾ ਹਜ਼ਾਰ ਆਪਾਂ ਮੁੱਲ ਕਰਦੇ ਆ ਤੇ ਬਵੰਜਾ ਹਜ਼ਾਰ ਦੀ ਆਪਾਂ ਦੇ ਦੇਣੀ ਆ।
ਜੀ ਬਵੰਜਾ ਦੀ, ਪੂਰੇ ਪੰਜਾਹ ਦੀ ਕਰਦੇ ਯਾਰ, ਜਾਨ ਦੇ ਪੰਜਾਹ ਦੀ,
ਹਾਂਜੀ ਹੈਂ ਪੰਜਾਹ ਦੀ ਸੰਧੂ ਸਾਹਿਬ ਫੇਰ ਛੋਟ ਛੱਪਾ ਫਿਰ ਕਰਾ ਲੈਂਦੇ ਵਿੱਚੋਂ, ਇਕਵੰਜਾ ਦੀ ਕਰ ਦਈਏ ਜੀ।
ਇਕਵੰਜਾ ਦੀ ਕਰਦੇ ਹਨਾ।
ਹਾਂਜੀ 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 ਸੰਧੂ ਸਾਹਿਬ।
ਉਹ ਸ਼ਗਨ ਛਕਾਉਣ ਵਾਲਾ, ਸਗਨਾਂ ਵਾਲਾ ਕੰਮ ਕਰ ਦਈਏ, ਕੀ ਕਹਿੰਦੇ ਸ਼ਗਨ ਸਕੀਮ ਹੈ। ਇਕਵੰਜਾ ਹਜ਼ਾਰ ਰੁਪਈਆ ਪਾਓ ਤੇ ਗਾਂ ਘਰੇ ਲੈ ਕੇ ਜਾਓ ਹੈਂ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਕ੍ਰੋਸ ਇਹ ਆਪਾਂ ਲੇਟ ਹੀ ਲਈ ਆ ਤੇ ਲੇ ਅੱਜ ਹੀ ਚੋ ਗਿਆ ਦੋ ਕੁ ਕਿਲੋ ਉੱਥੇ ਚੋ ਕੇ ਤੇ ਫਿਰ ਲਿਆਂਦੀ ਆਪਾਂ।
ਠੀਕ ਆ। ਆਹ ਕ੍ਰੋਸ ਆ ਗਈ, ਚੋ ਕੇ ਆਈ। ਸਹੀ ਗੱਲ ਆ ਸੱਜਣੋ, ਇਹ ਨਹੀਂ ਗੱਲ ਸਹੀ ਆ।
ਹਾਂ, ਇਹਨੂੰ ਇਹਨੂੰ ਵੀ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਹੂੰ ਕਈ ਕਈ ਵਿਸ਼ਵਾਸ ਵਾਲੀ ਵੀ ਗੱਲ ਹੁੰਦੀ ਆ, ਯਕੀਨ ਵਾਲੀ ਵੀ ਕਰਿਆ ਕਰੋ।
ਹਾਂਜੀ ਹਾਂਜੀ ਇਹ ਵੀ ਇਹ ਵੀ ਠੰਡੀ ਸੀਲ ਆ।
ਹਾਂ ਠੀਕ ਆ।
ਹਾਂ
ਤੇ ਝੂਠ ਵਾਲੀ ਗੱਲ ਨਹੀਂ, ਗੱਲ ਸਹੀ ਆ। ਮਾਲ ਥੋੜ੍ਹਾ ਜਿਹਾ ਚੋ ਕੇ ਆਇਆ ਬਾਈ ਦਾ, ਥੋੜ੍ਹਾ ਜਿਹਾ ਵਿਆਹ ਦਾ ਕੰਮ ਆ, ਇਹ ਕਰਕੇ ਕਹਿੰਦਾ ਕਿ ਚੱਲ ਆਪਾਂ ਮੈਂ ਲਾਗੇ ਆਏ ਕਰਕੇ ਪਾ ਦਈਏ। ਉਂਝ ਇਰਾਦਾ ਸੀ ਇਹਨਾਂ ਦਾ ਕਿ ਕੱਲ੍ਹ ਨੂੰ ਜਾਂ ਪਰਸੋਂ ਵੀਡੀਓ ਬਣਾਉਣ ਦਾ। ਲਓ ਜੀ, ਤੇ ਕਾਲੀ ਸ਼ਾਹ ਦੁੱਧ ਬਾਈ ਕਿੰਨਾ ਹੋਊਗਾ?
ਇਹਦੇ ਥੱਲੇ ਸੰਧੂ ਸਾਹਿਬ ਦਸ ਲੀਟਰ ਚੱਲਣ ਡਈ ਏ।
ਦਸ ਕਿਲੋ। ਤਾਜੀ ਸੂਈ ਅਜੇ ਪੁੜੇ ਚੁੱਕਣ ਦੀ ਆ।
ਹਾਂ ਪੰਜ। ਹਾਂਜੀ ਹਾਂਜੀ।
ਹੂੰ ਦਿਨ ਕਿੰਨਾ, ਕਿੰਨੇ ਦਿਨ ਹੋ ਗਏ ਹੋਣਗੇ ਤਾਜ਼ਾ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਸੰਧੂ ਸਾਹਿਬ।
ਚਾਰ ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਸੱਜਣੋ ਦਸ ਕਿਲੋ ਦੁੱਧ ਤੋਂ ਚਾਲੂ ਹੋ ਗਈ ਆ, ਪੰਦਰਾਂ ਦੇ ਦੇ, ਚੌਦਾਂ ਦੇ ਦੇ, ਤੁਹਾਡੀ ਸੇਵਾ ਦਾ। ਠੀਕ ਆ। ਵੈੜ ਵੱਡੇ ਢਾਂਚੇ ਦੇ ਵਿੱਚ ਆ ਤੇ ਬੱਚਾ ਬਿਲਕੁਲ ਤੁਸੀਂ ਵੇਖ ਰਹੇ ਜੇ ਕੂਲਾ ਹੀ ਆ। ਠੀਕ ਹੈ ਜੀ। ਆ ਜੀ, ਤੇ ਥਣ ਚੰਗਾ ਲੱਗਾ ਜੀ ਗਾਈ ਨੂੰ। ਤੇ ਰੇਟ
ਸੰਧੂ ਸਾਹਿਬ ਪਚਵੰਜਾ ਕਰਦੇ ਇਹਦਾ ਮੁੱਲ ਆਪਾਂ, ਪੰਜਾਹ ਹੀ ਦੇ ਦਈਏ।
ਹਾਂ ਨਾ ਬਾਈ, ਹੋਰ ਕਰ ਦੇ
ਚੱਲ ਹਜ਼ਾਰ ਹੋਰ ਛੱਡ ਦਈਏ।
ਹਜ਼ਾਰ ਨਾ ਹੋਰ ਵੱਧ ਕਰ ਦੇ ਯਾਰ, ਹੋਰ ਇੱਕ ਹਜ਼ਾਰ ਕਰ ਦੇ, ਸੰਤਾਲੀ ਦੀ ਦੇ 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 ਦੇ।
ਚੱਲ ਦੋ ਛੱਡਦਾ ਸੰਧੂ ਸਾਹਿਬ। ਚਲੋ ਸੰਧੂ ਸਾਹਿਬ ਕਹਿ ਤਾ ਤੂੰ ਸੌ ਰੁਪਏ।
ਲਓ ਜੀ, ਆ ਆ ਗਈ ਕਰੋਸ ਅੰਗ ਦੇ ਹਨਾ।
ਕਰੋ ਸੰਗ ਜਰਸੀ ਆ ਗਈ ਸੰਧੂ ਸਾਹਿਬ।
ਚਲੋ ਠੀਕ ਹੈ, ਗੈਂਸੀ ਬਗਾਨੇ ਕੋ ਪੂਰੀ ਬਣੀ ਪਈ ਆ ਨਾ ਇਹ।
ਇਹ ਵੀ ਹਾਂਜੀ ਹਾਂਜੀ ਇਹ ਇਹ ਵੀ ਪੂਰੀ ਸੰਧੂ ਸਾਹਿਬ।
ਹੂੰ ਇਹਦੇ ਮਗਰ ਕੀ ਆ?
ਚਵਾਈ ਵੀ ਛੇ ਸਾਢੇ ਛੇ ਵਜੇ ਦੀ, ਅੱਜ ਕੋਈ ਚਿੱਤ ਖਿਆਲ ਨਹੀਂ ਭਈ ਤੁਸੀਂ ਆਉਣਾ ਅੱਜ ਐ ਨੂੰ।
ਚਲ ਕੋਈ ਗੱਲ ਨਹੀਂ,
ਹਾਂਜੀ ਹਾਂਜੀ। ਆ ਆ ਨਾੜੂ ਨਾਲ ਹੀ ਆ, ਕੱਲ ਦੀ ਸੂਈ ਸੰਧੂ ਸਾਹਿਬ।
ਮਾਲ ਵੇਚ ਕੇ ਤੇ ਵੇਖੋ ਵਿਆਹ ਵਿਊ। ਹਾਂ ਬਿਲਕੁਲ ਗਿੱਲਾ ਨਾੜੂ ਆ।
ਆ ਗਿੱਲਾ ਨਾੜੂ ਕੱਲ ਦੀ ਸੂਈ ਆ।
ਹਾਂ
ਅੱਠ ਨੌ ਲੀਟਰ ਇਹ ਵੀ ਜੇ ਸਟਾਰਟਿੰਗ ਹੈ ਇਹਦੀ ਵੀ।
ਬੌਲੇ ਤੋਂ ਲੋ ਤੋਰੀਏ।
ਹਾਂਜੀ ਹਾਂਜੀ ਬੋਲੇ ਤੋਂ।
ਲਓ ਸੱਜਣੋ, ਥਾਣ ਇਹਦਾ ਵੀ ਬਹੁਤ ਚੰਗਾ ਲੱਗਾ, ਮਈਆਂ ਰਕੂ ਲੱਗਾ ਥਾਣ ਲੰਮਾ ਲੰਮਾ ਕ੍ਰੋਸ ਦੇ ਵਿੱਚ ਆ ਤੇ ਥਣ ਭਾਂਡਾ ਚੰਗਾ ਲੱਗਾ, ਕੁਆਲਿਟੀ ਤੁਸੀਂ ਵੇਖ ਸਕਦੇ ਜੇ। ਲਓ ਜੀ, ਤੇ ਰੇਟ ਬਾਈ ਜੀ ਇਹਦਾ
ਇਹਦਾ ਮੁੱਲ ਸੰਧੂ ਸਾਹਿਬ ਪੰਤਾਲੀ ਕਰਦੇ ਆ,
ਹੋਰ ਇਹ ਚੋਂ ਕਰੀਏ ਮਾਨਤਨ,
ਚਾਲੀ ਦੀ ਦੇ ਦਾਂਗੇ, ਪੂਰੇ ਚਾਲੀ ਦੀ।
ਹਜ਼ਾਰ ਛੱਡ ਦੇ, ਦੋ ਹਜ਼ਾਰ,
ਹਜ਼ਾਰ ਛੱਡ ਦਈਏ ਸੰਧੂ ਸਾਹਿਬ, ਫੇਰ ਮਾਨਤਾਨ ਮੌਕੇ ਤੇ ਕਰ ਦਾਂਗੇ ਆਏ ਵੀਰ ਭਰਾ ਹੈ।
ਹਜ਼ਾਰ ਦੋ ਹੀ ਛੱਡ ਦੇ।
ਚਲੋ ਚਲੋ
ਧਾਰਾ ਧੋਰਾ ਬਹਿ ਥੱਲੇ। ਲਓ ਸੱਜਣੋ, ਦੋ ਹੱਥਾਂ ਨਾਲ ਲਵਾ ਦੇ, ਦੇਖਿਓ ਮਾੜਾ ਜਿਹਾ। ਲਓ ਜੀ, ਓਕੇ ਰਿਪੋਰਟ ਆ, ਸਿਰਾ ਚੀਜ਼ ਆ ਇਹ।
ਅਠੱਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਜੈਸ ਤੇ ਨੋ ਹੀ ਸੌ ਦੋ ਸੌ ਛੋੜ ਹੋਣੀ ਆ ਹਨਾ, ਇਹ ਨਾ ਖਪਾਇਓ।
ਜੈਸ ਨੋ, ਉਹ ਕਰਾਂਗੇ ਮੌਕੇ ਤੇ ਆਪਾਂ। ਹਾਂਜੀ ਹਾਂਜੀ ਹਾਂਜੀ।
ਲਓ ਸੱਜਣੋ, ਬਿਲਕੁਲ ਜਾਇਜ਼ ਕੀਮਤ ਆ, ਪਸ਼ੂ ਵੀ ਚੰਗੇ ਆ, ਖਰੀਦਦਾਰੀ ਕਰਿਓ। ਪਿੰਡ ਗੱਗੋ ਬੂਆ। ਸਤਿ ਸ਼੍ਰੀ ਅਕਾਲ।